ਰੰਗਾਂ ਦਾ ਤਿਉਹਾਰ ਹੋਲੀ, ਜਿੱਥੇ ਅੱਜ ਪੂਰੇ ਦੇਸ਼ ਅੰਦਰ ਲੋਕ ਆਪਣੇ ਦੋਸਤਾਂ, ਮਿੱਤਰਾਂ, ਰਿਸ਼ਤੇਦਾਰਾਂ ਦੇ ਰੰਗ ਲਾ ਮਨਾ ਰਹੇ ਹਨ, ਉੱਥੇ ਹੀ ਬਠਿੰਡਾ ਸ਼ਹਿਰ ਦੀ ਐਨਜੀਓ ਸਮਾਈਲ ਦੇ ਮੈਂਬਰਾਂ ਨੇ ਇਕੱਠੇ ਹੋ ਝੁੱਗੀ ਝੋਪੜੀ ਵਿੱਚ ਰਹਿਣ ਵਾਲੇ ਗਰੀਬ ਬੱਚਿਆਂ ਨਾਲ ਹੋਲੀ ਖੇਡੀ। ਸਮਾਈਲ ਸੰਸਥਾ ਦੇ ਮੈਂਬਰਾਂ ਨੇ ਇਹਨਾਂ ਗਰੀਬ ਬੱਚਿਆਂ ਦੇ ਰੰਗ ਲਾ ਉਹਨਾਂ ਨੂੰ ਹੈਪੀ ਹੋਲੀ ਕਿਹਾ ਅਤੇ ਬੱਚਿਆਂ ਨੇ ਵੀ ਮੈਂਬਰਾਂ ਦੇ ਰੰਗ ਲਾ ਖੂਬ ਹੋਲੀ ਖੇਡੀ। ਇਸ ਮੌਕੇ ਸੰਸਥਾ ਦੇ ਮੈਂਬਰ ਮਨਦੀਪ ਸਿੰਘ ਨੇ ਜਾਣਕਾਰੀ ਦਿੰਦਿਆਂ ਦੱਸਿਆ ਕਿ ਸਮਾਈਲ ਸੰਸਥਾ ਪਿਛਲੇ 3 ਸਾਲਾਂ ਤੋਂ ਕੰਮ ਕਰ ਰਹੀ ਹੈ ਅਤੇ ਉਹ ਗਰੀਬ ਬੱਚਿਆਂ ਨੂੰ ਚੰਗੀ ਵਿੱਦਿਆ ਦੇਣ ਦਾ ਤਹੱਈਆ ਕਰ ਰਹੇ ਹਨ, ਜਿਸ ਲਈ ਉਹਨਾਂ ਆਮ ਲੋਕਾਂ ਨੂੰ ਅੱਗੇ ਆ ਇਹਨਾਂ ਗਰੀਬ ਬੱਚਿਆਂ ਦੀ ਪੜ੍ਹਾਈ ਲਈ ਮਦਦ ਦਾ ਸੱਦਾ ਵੀ ਦਿੱਤਾ।
ਸਮਾਈਲ ਸੰਸਥਾ ਜੋ ਕਿ ਪਿਛਲੇ 3 ਸਾਲਾਂ ਤੋਂ ਅਸੀਂ ਕੰਮ ਕਰ ਰਹੇ ਹਾਂ ਤੇ ਇਹ ਇਹਨਾਂ ਬੱਚਿਆਂ ਦੇ ਨਾਲ ਸਾਡੀ ਤੀਜੀ ਹੋਲੀ ਹੈ। ਅਸੀਂ ਚਾਹੁੰਦੇ ਹਾਂ ਕਿ ਇਹਨਾਂ ਬੱਚਿਆਂ ਦੀ ਜ਼ਿੰਦਗੀ ਦੇ ਵਿੱਚ ਜੋ ਰੰਗ ਅਸੀਂ ਭਰਨ ਤੁਰੇ ਹਾਂ, ਉਹ ਰੰਗ ਇਸੇ ਤਰ੍ਹਾਂ ਹੀ ਬਰਕਰਾਰ ਰਹਿਣ। ਉਸ ਲਈ ਅਸੀਂ ਇਹ ਉੱਦਮ ਜਿਹੜਾ ਹੈ ਸਮਾਈਲ ਸੰਸਥਾ ਚਲਾ ਕੇ ਉਹ ਕਰ ਰਹੇ ਹਾਂ, ਜਿਸ ਦੇ ਵਿੱਚ ਅਸੀਂ ਇਹਨਾਂ ਦੀ ਐਜੂਕੇਸ਼ਨ ਦਾ, ਇਹਨਾਂ ਦੀ ਮੁੱਢਲੀ ਸਿੱਖਿਆ ਦਾ ਖਾਸ ਖਿਆਲ ਰੱਖਦੇ ਹਾਂ। ਇਹਨਾਂ ਨੂੰ ਬੱਚਿਆਂ ਨੂੰ ਸਕੂਲਾਂ ਦੇ ਵਿੱਚ ਵੀ ਅਸੀਂ ਪਾਇਆ ਹੋਇਆ ਹੈ। ਸਾਡੀ ਕੋਸ਼ਿਸ਼ ਹੈ ਕਿ ਜਿਹੜੇ ਬੱਚੇ ਸਕੂਲ ਜਾ ਰਹੇ ਨੇ ਤੇ ਹੁਣ ਜਿਹੜੇ ਸਾਡੇ ਕੋਲੇ ਈਵਨਿੰਗ ਕਲਾਸਿਸ ਦੇ ਵਿੱਚ ਪੜ੍ਹ ਰਹੇ ਨੇ, ਜਿਹੜੀ ਹੈ ਕਿ ਕਲਾਸਿਸ ਸਾਡੇ ਕੋਲੇ ਚਾਰ ਜਗ੍ਹਾ ਚੱਲਦੀਆਂ ਨੇ ਸ਼ਹਿਰ ਦੇ ਵਿੱਚ, ਤੇ ਇਹਨਾਂ ਚਾਰੇ ਹੀ ਕਲਾਸਿਸ ਦੇ ਵਿੱਚ ਈਵਨਿੰਗ ਕਲਾਸਿਸ 'ਚ ਪੜ੍ਹਨ ਵਾਲੇ ਬੱਚਿਆਂ ਨੂੰ ਅਸੀਂ ਮਾਰਨਿੰਗ ਵੀ ਸਕੂਲਾਂ ਦੇ ਵਿੱਚ ਪਾਉਣ ਦਾ ਯਤਨ ਕਰ ਰਹੇ ਹਾਂ। ਤੇ ਨਾਲ ਅਸੀਂ ਇੱਕ ਨਵਾਂ ਪ੍ਰੋਜੈਕਟ ਜਿਹੜਾ ਕਿ ਸਮਾਈਲ ਸੰਸਥਾ ਲੈ ਕੇ ਆਈ ਹੈ, ਸਾਂਝਾ ਉੱਦਮ ਨਾਂ ਦੇ ਤਹਿਤ ਅਸੀਂ ਉਹ ਲੈ ਕੇ ਆਏ ਹਾਂ, ਜਿਸ ਦੇ ਵਿੱਚ ਅਸੀਂ ਦੁਕਾਨਦਾਰਾਂ ਨੂੰ, ਸ਼ਹਿਰ ਦੇ ਬਿਜ਼ਨਸਮੈਨਾਂ ਨੂੰ ਨਾਲ ਜੋੜ ਕੇ ਇੱਕ ਉਪਰਾਲਾ ਕਰਨ ਦੀ ਕੋਸ਼ਿਸ਼ ਕੀਤੀ ਹੈ। ਉਸ ਉਪਰਾਲੇ ਦੇ ਤਹਿਤ ਅਸੀਂ ਈ-ਕਾਮਰਸ ਦੇ ਰਾਹੀਂ ਜਿੱਥੇ ਅਸੀਂ ਦੁਕਾਨਦਾਰਾਂ ਨੂੰ, ਬਿਜ਼ਨਸਮੈਨਾਂ ਨੂੰ ਬਿਜ਼ਨਸ ਪ੍ਰੋਵਾਈਡ ਕਰਵਾਵਾਂਗੇ, ਉਹਨਾਂ ਨੂੰ ਗਾਹਕ ਦੇਵਾਂਗੇ, ਉੱਥੇ ਇੱਕ ਕਮਿਊਨਿਟੀ ਡਿਵੈਲਪਮੈਂਟ ਪ੍ਰੋਗਰਾਮ ਚਲਾ ਕੇ ਅਸੀਂ ਸਮਾਈਲ ਸੰਸਥਾ ਵੱਲੋਂ ਕੀਤੇ ਗਏ ਕੰਮਾਂ ਨੂੰ ਵੀ ਘਰ ਘਰ ਤੱਕ ਲੈ ਕੇ ਜਾਣ ਦੀ ਕੋਸ਼ਿਸ਼ ਸਾਡੀ ਹੈ, ਤਾਂ ਜੋ ਇਹਨਾਂ ਬੱਚਿਆਂ ਦੇ ਲਈ ਵੱਧ ਤੋਂ ਵੱਧ ਮਦਦ ਜਿਹੜੀ ਹੈ ਉਹ ਹੋ ਸਕੇ। ਸੋ ਇਸ ਲਈ ਸਾਂਝਾ ਉੱਦਮ ਜੋ ਅਸੀਂ ਨਵਾਂ ਪ੍ਰੋਜੈਕਟ ਸ਼ੁਰੂ ਕੀਤਾ ਹੈ, ਉਸ ਬਾਰੇ ਜੋ ਵੀ ਇਸ ਵੇਲੇ ਇਸ ਇੰਟਰਵਿਊ ਨੂੰ ਸੁਣ ਰਹੇ ਨੇ ਜਾਂ ਮੇਰੀ ਗੱਲਬਾਤ ਸੁਣ ਰਹੇ ਨੇ, ਉਹ ਇਹ ਧਿਆਨ ਰੱਖਣ ਕਿ ਇਹਨਾਂ ਬੱਚਿਆਂ ਦੀ ਜ਼ਿੰਦਗੀ 'ਚ ਇਹ ਰੰਗ ਬਰਕਰਾਰ ਰਹਿਣ ਤੇ ਸਾਂਝਾ ਉੱਦਮ ਦੇ ਤਹਿਤ ਆਪਣੇ ਆਪ ਨੂੰ, ਆਪਣੇ ਬਿਜ਼ਨਸ ਨੂੰ ਅਸੀਂ ਜ਼ਰੂਰ ਰਜਿਸਟਰ ਕਰੀਏ ਤੇ ਆਪਣੇ ਬਿਜ਼ਨਸ ਨੂੰ ਕਰਦੇ ਹੋਏ ਇਹਨਾਂ ਬੱਚਿਆਂ ਦੀ ਮਦਦ ਜ਼ਰੂਰ ਕਰੀਏ। ਨਾਲੋਂ ਨਾਲ ਇੱਕ ਹੋਰ ਗੱਲ ਮੈਂ ਕਹਿਣਾ ਚਾਹਾਂਗਾ ਕਿ ਸਾਡੇ ਕੋਲੇ ਪਿਛਲੇ ਵਾਰ ਵੀ ਬੱਚਿਆਂ ਨੂੰ, 28 ਕੁ ਬੱਚਿਆਂ ਨੂੰ ਸ਼ਹਿਰ ਦੇ ਵੱਖ-ਵੱਖ ਲੋਕਾਂ ਨੇ ਜੋ ਸਰਦੇ ਪੁੱਜਦੇ ਘਰ ਸੀ, ਉਹਨਾਂ ਨੇ ਇਹਨਾਂ ਬੱਚਿਆਂ ਦੀ ਐਜੂਕੇਸ਼ਨ ਸਪਾਂਸਰ ਕੀਤੀ। ਉਹਨਾਂ ਨੇ ਹਰ ਇੱਕ ਬੱਚੇ ਦੇ ਲਈ ਸਾਨੂੰ ਸਾਲਾਨਾ 12,000 ਰੁਪਏ ਦਿੱਤੇ, ਜਿਸ ਦੇ ਵਿੱਚ ਅਸੀਂ ਉਹਨਾਂ ਦੇ ਬੱਚਿਆਂ ਦੀ ਐਜੂਕੇਸ਼ਨ ਦਾ ਸਾਰਾ ਖਰਚਾ, ਉਹਨਾਂ ਦੇ ਟਰਾਂਸਪੋਰਟ ਦਾ, ਦੋਨੇ ਸੈਸ਼ਨ ਦੀਆਂ ਦੋ ਦੋ ਵਰਦੀਆਂ ਦਾ ਖਰਚਾ ਜਿਹੜਾ ਉਹ ਅਸੀਂ ਚੁੱਕਿਆ। ਤੇ ਹੁਣ ਸਾਡੀ ਇਹੀ ਕੋਸ਼ਿਸ਼ ਹੈ ਕਿ ਉਹਨਾਂ 28 ਬੱਚਿਆਂ ਤੋਂ ਇਲਾਵਾ ਚਾਰੇ ਗਰੁੱਪ ਦੇ ਵਿੱਚ ਸਾਡੇ ਕੋਲੇ ਲਗਭਗ 300 ਦੇ ਕਰੀਬ ਬੱਚੇ ਨੇ ਤੇ ਸਾਰਿਆਂ ਦੀ ਐਜੂਕੇਸ਼ਨ ਸਪਾਂਸਰ ਅਸੀਂ ਕਰਾਈਏ। ਸੋ ਸਾਡੀ ਇਹ ਬੇਨਤੀ ਹੈ ਕਿ ਸਾਰੇ ਹੀ ਬੱਚਿਆਂ ਨੂੰ ਇਹਨਾਂ ਦੀ ਐਜੂਕੇਸ਼ਨ ਦਾ ਖਰਚਾ ਜਿਹੜਾ ਹੈ, ਇੱਕ ਇੱਕ ਬੱਚੇ ਦੀ ਜਿਹੜਾ ਵੀ ਕੋਈ ਸੱਜਣ ਚੁੱਕ ਸਕਦਾ, ਉਹ ਜ਼ਰੂਰ ਚੁੱਕੇ।
ਬਠਿੰਡਾ ਤੋਂ Taje Khabar ਲਈ ਕੈਮਰਾਮੈਨ ਰਕੇਸ਼ ਕੁਮਾਰ ਦੇ ਨਾਲ Alia Verma ਦੀ ਰਿਪੋਰਟ।